ਇਸ ਦੇ ਨਾਲ ਹੀ ਬਾਈ ਆਪਾਂ ਅੱਗੇ ਵੱਲ ਨੂੰ ਚੱਲ ਪਈਏ ਮਿੰਟੂ ਜੀ, ਜਰਾ ਆਪਾਂ ਗੱਲ ਕਰ ਲਈਏ ਮਿੰਟੂ ਜੀ ਬਿੱਟੂ ਸਾਹਿਬ ਦੀ। ਬਿੱਟੂ ਸਾਹਿਬ ਨੇ ਵੀ ਅੱਜ ਨੋਮੀਨੇਸ਼ਨ ਫਾਈਲ ਕਰਨੀ ਸੀਗੇ, ravneet singh bittu ਨੇ ਜੀ। ਉਹਨਾਂ ਦਾ ਕੀ ਬਣਿਆ? ਵੈਸੇ ਤਾਂ ਉਹਨਾਂ ਨੇ ਗੱਡੀ ਤਾਂ ਪੁਰਾਣੀ ਕੱਢ ਲਈ ਸੀਗੀ, ਕਹਿੰਦੇ ਕਿ ਬਾਈ ਮੈਂ ਤਾਂ ਉਹ ਜਿਹੜੀ ਹੈਗੀ ਉਹਨਾਂ ਕੋਲ ਪੁਰਾਣੀ ਗੱਡੀ ਜਾਊਂਗਾ ਜਾਂ ਉਹ ਲੈ ਕੇ ਜਾਣਾਗਾ ਐਂਬੈਸਡਰ।
ਭਾਵੇਂ ਗੱਡੀ ਕੱਢੇ ਤੇ ਭਾਵੇਂ ਗੱਡਾ ਕੱਢ ਲਵੇ ਪਰ ਸੱਚ ਤਾਂ ਇਹ ਆ ਕਿ ravneet bittu ਹੈ ਨਾ ਜਿਹੜਾ, ravneet bittu ਕਸੂਤਾ ਫਸਿਆ ਇਹਦੇ ਚ।
ਜੀ,
ਹਾਲਾਂਕਿ ਸ਼ਕਤੀ ਪ੍ਰਦਰਸ਼ਨ ਤੇ ਤਕੜਾ ਕੀਤਾ ਉਹਨੇ ravneet bittu ਨੇ ਕਮਾਲ ਦੀ ਗੱਲ ਹੈ ਕਿ ਜਾ ਕੇ ਉੱਥੇ ਉਹ ਜਿੱਥੇ ਉਹਨੇ ਕਾਗਜ਼ ਜਮ੍ਹਾਂ ਕਰਾਉਣੇ ਸੀਗੇ ਬਈ ਜਿਹੜਾ ਕੰਪਲੈਕਸ ਆ, ਉੱਥੇ ਦੋਨੇ ਮੀਆਂ ਬੀਵੀ ਬੈਠੇ ਤੇ ਕਹਿੰਦੇ ਕਾਗਜ਼ ਹੀ ਨਹੀਂ ਆ ਰਹੇ ਜੀ।
ਜੀ। ਹੈਂ,
ਘੰਟਾ ਹੋ ਗਿਆ ਉੱਥੇ ਉਡੀਕੀ ਜਾਂਦੇ, ਉਹ ਬੰਦਾ ਕਹਿੰਦੇ ਕਾਗਜ਼ ਲੈ ਕੇ ਨਹੀਂ ਆਇਆ। ਮੈਂ ਕਿਹਾ ਵੇਖੋ ਕਿਤੇ ਭੱਜ ਤੇ ਨਹੀਂ ਗਿਆ,
ਕਿਤੇ ਰਾਹ 'ਚ ਕਿਸੇ ਨੇ ਹੋਰ ਸੀਪ ਲਾ ਲਈ ਹੋਵੇ।
ਜਾਂ ਕਿਸਾਨਾਂ ਨੇ ਤਾਂ ਨਹੀਂ ਰੋਕ ਲਿਆ ਕਿਤੇ, ਕਹਿੰਦੇ ਹੁਣ ਕਿ ਭਾਈ ਤੂੰ ਵੀ ਰੁਕ ਜਾ ਇੱਥੇ।
ਜੀ ਜੀ।
ਤੇ ਬਿੱਟੂ ਤੇ ਕਾਫੀ ਦੁਖੀ ਹਿਰਦਾ ਜਿਹਾ ਹੋਇਆ ਪਿਆ। ਇੱਕ ਦਿਨ ਕਾਰ ਚੋਂ ਹੀ ਲੈਬ ਹੋ ਗਿਆ, ਕਹਿੰਦਾ ਮੁਕੰਦਪੁਰ ਜਾਣਾ ਸੀਗਾ, ਪੁਲ ਤੇ ਕਿਸਾਨ ਖਲੋਤੇ ਆ, ਮੈਂ ਕੀ ਕਰਾਂ। ਉੱਥੋਂ ਹੀ ਕਰੀ ਜਾਂਦਾ, ਮੈਂ ਅਪੀਲ ਕਰਦਾ ਤੁਹਾਨੂੰ, ਮੈਂ ਤੁਹਾਨੂੰ ਇੰਨਾ ਕੀਤਾ, ਪੰਚ ਹੋਏ ਸਰਪੰਚ ਹੋਏ। ਉਹ ਜਿਵੇਂ ਇੱਕ ਨਾ ਉਹ ਬੜੀ ਸੋਹਣੀ ਕਵੀਸ਼ਰੀ ਯਾਰ ਭਜਨ ਮਾਨ ਦੀ ਗੱਲ ਸੁਣ, ਸ਼ੁਗਲ ਸਵਾਰੋ ਦੋ ਪਲ ਉਠਾ ਨੂੰ ਖਲਿਆਰੋ, ਦੇਖ ਕੇ ਦਵਾ ਰੋਗ ਨਿਵਾਰੋ, ਦੁੱਖ ਟੁੱਟੇ ਬਿਮਾਰੀ ਦਾ, ਆਉਂਦੇ ਜਾਂਦੇ ਸੁਨੇਹਾ ਲੈ ਜਾਓ ਇੱਕ ਕਰਮਾ ਮਾਰੀ ਦਾ, ਕੁਛ ਇਸ ਤਰ੍ਹਾਂ ਸੀ। ਮੈਨੂੰ ਉਹ ਮਤਲਬ ਕਿ ਯਾਦ ਆਇਆ ਕਿ ਉਹ ਉਸ ਤਰਜ਼ ਤੇ ਨਾ ਹੇਕਾਈਆਂ ਲਾਈ ਜਾਵੇ ਕਿ ਭਰਾਵੋ ਪੰਚੋ ਓਏ ਸਰਪੰਚੋ, ਮੈਂ ਤੁਹਾਡੇ ਲਈ ਆ ਕੀਤਾ, ਮੇਰਾ ਬਣਦਾ ਹਿੱਸਾ ਦੇ ਦਿਆ ਜੇ ਮੈਨੂੰ। <laughs> ਮੈਂ ਆਖਿਆ, ਮੈਂ ਕਿਹਾ ਇਹ ਇਹ ਹੁਣ ਪੂਰਾ ਫਸਿਆ ਜੇ। ਤਾਂ ਖੈਰ ਗੱਲ ਇਹ ਆ ਕਿ ਬਈ ਹੁਣ ਨਾਮਜ਼ਦਗੀ ਤੋਂ ਇਲਾਵਾ ਬਿੱਟੂ ਦੀ ਇੱਕ ਮੁਸ਼ਕਲ ਹੋ ਰਿਹਾ।
ਜੀ
ਤੁਹਾਨੂੰ ਪਤਾ ਲੁਧਿਆਣੇ 'ਚ ਬਿੱਟੂ ਕੋਲ ਕੋਈ ਆਪਦੀ ਰਿਹਾਇਸ਼ ਨਹੀਂ ਹੈਗੀ। ਇਹ ਜਿਹੜੀ ਵੈਸੇ ਤੇ ਜਦੋਂ ਬੇਅੰਤ ਸਿੰਘ ਦਾ ਕਤਲ ਹੋਇਆ ਉਸ ਤੋਂ ਬਾਅਦ ਇਹ ਸਾਰਾ ਪਰਿਵਾਰ ਹੀ ਇੱਕ ਤਰ੍ਹਾਂ ਨਾਲ ਸੜਕ ਤੇ ਆ ਗਿਆ ਸੀਗਾ ਇਹ ਬਿੱਟੂ ਦੀ ਇੰਟਰਵਿਊ 'ਚ ਮੈਂ ਖੁਦ ਗੱਲ ਸੁਣੀ ਆ, ਮਤਲਬ ਕਿ ਬਾਅਦ ਦੇ ਵਿੱਚ ਕੁਝ ਲੀਡਰਾਂ ਨੇ ਜਾਂ ਸਰਕਾਰ ਨੇ ਕੋਈ ਕਹਿ ਲਓ ਕਿ ਕੰਮ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਦਾ ਬੰਦੋਬਸਤ ਹੋਇਆ।
ਜੀ। ਜੀ।
ravneet bittu ਦੇ ਕੋਲ ਕੋਈ ਰਿਹਾਇਸ਼ ਨਹੀਂ ਸੀ। ਇਹਨੂੰ ਇੱਕ ਪਤਾ ਨਹੀਂ ਕਿਹੜਾ ਉਹ ਪਾਰਕ ਆ ਜਿਹਦੇ ਨੇੜੇ ਰੋਜ਼ ਗਾਰਡਨ ਸ਼ਾਇਦ, ਉਹਦੇ ਨੇੜੇ ਨੂੰ ਕੋਠੀ ਮਿਲੀ ਆ ਸਰਕਾਰੀ।
ਜੀ ਜੀ।
ਰੌਲਾ ਇਹ ਪੈ ਰਿਹਾ ਕਿ ravneet bittu ਨੇ ਉਹਦਾ ਬਣਦਾ ਕਿਰਾਇਆ ਅੱਜ ਤੱਕ ਦਿੱਤਾ ਨਹੀਂ ਹੈ। ਤੁਹਾਨੂੰ ਪਤਾ ਨਾ ਇੱਕ ਕੰਟਰੋਵਰਸੀ ਵੀ ਛਿੜੀ ਸੀਗੀ ਸ਼ਾਇਦ ਗੋਗੀ ਅਤੇ ਬਿੱਟੂ ਦੇ ਦਰਮਿਆਨ।
ਜੀ।
ਹੁਣ ਪੰਗਾ ਇਹ ਪੈ ਰਿਹਾ ਹੈ ਕਿ ravneet bittu ਦੀ ਜਿਹੜੀ ਨਾਮਜ਼ਦਗੀ ਆ ਉਹਦੇ 'ਚ ਐਨ ਓ ਸੀ ਲੱਗਣੀ ਹੈ। ਤੁਹਾਨੂੰ ਪਤਾ ਨਾ ਕੋਈ ਵੀ ਕੈਂਡੀਡੇਟ ਜਾਂਦਾ ਹੈ, ਕੋਈ ਵੀ ਕੈਂਡੀਡੇਟ ਜਾਏਗਾ ਤਾਂ ਉਹ ਐਨ ਓ ਸੀ ਲੈ ਕੇ ਜਾਂਦਾ ਹੈ ਕਿ ਉਸਨੇ ਕੋਈ ਬਕਾਇਆ ਨਹੀਂ ਦੇਣਾ ਹੁਣ ਕਹਿੰਦੇ ਆ ਕਿ ravneet bittu ਨੂੰ ਸਰਕਾਰ ਇੱਥੇ ਘੇਰਨਾ ਚਾਹੁੰਦੀ ਹੈ ਕਿਉਂਕਿ ਇੱਕ ਮੈਸੇਜ ਉੱਥੇ ਦਿੱਤਾ ਗਿਆ ਹੈ ਕਿ ਇਹ ਦੋਵੇਂ ਜਿਹੜੇ ਆ ਮਾਨ ਤੇ ਬਿੱਟੂ ਆਪਸ 'ਚ ਗੂੜ੍ਹੇ ਯਾਰ ਹੈ।
ਜੀ।
ਤੇ ਤੁਹਾਨੂੰ ਯਾਦ ਹੋਣਾ ਕਿ ਮਾਨ ਸਾਹਿਬ ਨੂੰ ਇਹ ਕਹਿਣਾ ਪਿਆ ਸੀਗਾ ਕਿ ਯਾਰੀ ਇੱਕ ਪਾਸੇ ਚਲੋ ਪਰ ਹੋਏਗਾ ਤੇਰਾਂ ਜ਼ੀਰੋ।
ਗੱਲ ਸਫਾਈ ਤੇ ਪਹੁੰਚ ਚੁੱਕੀ ਆ।
ਜੀ
ਤਾਂ ਮਤਲਬ ਕਿ ਇੱਕ ਪਾਸੇ ਇਹ ਵੀ ਚੱਲਦਾ ਕਿ ravneet bittu ਨੂੰ ਰਿਆਇਤ ਕਿਉਂ ਦਿੱਤੀ ਜਾਵੇ, ਕਿਉਂਕਿ ਜਿਹੜੇ ਉੱਥੋਂ ਦੇ ਸਥਾਨਕ ਐਮ ਐਲ ਏ ਆ ਉਹ ਤੇ ਪੂਰਾ ਖਹਿ ਕੇ ਚੱਲਦੇ ਪਏ ਆ ਨਾ, ਆਪਸ ਦੇ ਵਿੱਚ ਤਾਂ ਇਹਨਾਂ ਦੀ ਜਾਣ ਪਛਾਣ ਸੀ, ਕੋਈ ਕਾਂਗਰਸ ਚੋਂ ਆਇਆ, ਕੋਈ ਕਿਤੋਂ, ਕੋਈ ਕਿਤੋਂ। ਤਾਂ ਹੁਣ ਇਹ ਰੌਲਾ ਪੈ ਰਿਹਾ ਕਿ ravneet bittu ਤੇ ਤਗੜਾ ਇੱਕ ਫਰਲਾ ਆ ਸਕਦਾ ਕਿ ਲਿਆ ਭਾਈ ਇੰਨੇ ਪੈਸੇ ਜਮ੍ਹਾਂ ਕਰਾ, ਐਨ ਓ ਸੀ ਲੈਣੀ ਆ। ਤਾਂ ਤਾਂ ਉਸ ਸੂਰਤ 'ਚ ਮੈਨੂੰ ਲੱਗਦਾ ਹੋ ਸਕਦਾ ਕਿ ravneet bittu ਆਪਦੀ ਵਾਈਫ ਨੂੰ ਨਾਲ ਲੈ ਕੇ ਗਿਆ, ਹੋ ਸਕਦਾ ਹੋਵੇ ਤੇ ਇਹ ਗੱਲ ਕਵੇ ਕਿ ਕਰਮਾਂ ਵਾਲੀਏ ਫਿਰ ਤੂੰ ਆ ਹੁਣ ਮੈਦਾਨ 'ਚ, ਤੇ ਜਾਂ ਉਹ ਐਨ ਓ ਸੀ ਦੇ ਦੇਣ। ਇਹ ਭੱਠਲ ਵਾਲੀ ਜਿਹੜੀ ਕੋਠੀ ਵਾਲਾ ਮਸਲਾ ਬਣ ਗਿਆ ਸੀਗਾ ਨਾ, ਉਹ ਤੁਹਾਨੂੰ ਪਤਾ ਕਿੰਨੀ ਖਬਰ ਚੱਲੀ ਸੀਗੀ। ਇਹ ਮਸਲਾ ਵੀ ਕੋਠੀ ਵਾਲਾ ਕੁਝ ਇਸ ਤਰ੍ਹਾਂ ਦਾ ਹੈਗਾ ਜਾਂ ਬਣ ਸਕਦਾ ਹੈ।
ਜੀ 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 ਭਾਵ ਕਿ ਕੋਠੀ ਤੋਂ ਕਲੇਸ਼ ਨਾ ਪੈ ਜਾਏ ਕਿਤੇ ਹੁਣ, ਬਾਕੀ ਪਤਾ ਨਹੀਂ ਕੀ ਬਣੇਗਾ ਜੀ।
ਹਾਂਜੀ ਹਾਂਜੀ
ਨਾਜ਼ਰ ਜੀ ਇਹ ਕਹਿੰਦੇ ਵੀ ਮੁੱਲਾਂਪੁਰ ਨਾਨਕੀ ਹੈ ਜੀ ਇਹਨਾਂ ਦੇ ਬਿੱਟੂ ਸਾਹਿਬ ਦੇ, ਉੱਥੇ ਆ ਕੇ ਰਹਿੰਦਾ ਹੁੰਦਾ ਕਈ ਵਾਰ ਜੀ, ਕਹਿੰਦੇ ਕਿ ਬਈ ਤਾਂ ਰੋਜ਼ ਗਾਰਡਨ।
ਜੀ ਜੀ ਹਾਂਜੀ ਨਹੀਂ ਸਰ, ਹਾਂਜੀ ਹਾਂਜੀ ਉੱਥੇ ਉੱਥੇ ਨੇੜੇ ਇੱਕ ਸਰਕਾਰੀ ਰਿਹਾਇਸ਼ ਦੱਸੀ ਜਾ ਰਹੀ ਹੈ।
ਹਾਂਜੀ ਸਹੀ ਹੈ, ਜਗਮੀਤ ਭੁੱਲਰ ਜੀ ਵੀ ਉਹ ਕਹਿੰਦੇ ਪਏ ਆ ਰੋਜ਼ ਗਾਰਡਨ ਲਾਗੇ। ਜੀ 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 ਤਾਂ ਇਹਨੂੰ ਕਹਿੰਦੇ ਇੱਕ ਪੀਰ ਹੋਰ ਆ, ਕਹਿੰਦੇ ਜੀ ਕਿ ਬਿੱਟੂ ਨੂੰ ਕੋਠੀ ਦੇ ਖਾਲੀ ਕਰਨਾ ਨੋਟਿਸ ਵੀ ਤਾਂ ਗਿਆ ਸੀਗਾ ਜੀ, ਅੰਮ੍ਰਿਤਪਾਲ ਜੀ ਕਹਿੰਦੇ ਪਏ ਜੀ ਉਸ।
ਹਾਂਜੀ, ਬੜਾ ਰੌਲਾ ਪਿਆ ਸੀਗਾ ਨਾ, ਤਾਂ ਉਸੇ ਚੱਕਰ 'ਚ ਹੀ ਆਪਾਂ ਸਮਝ ਸਕਦੇ ਹਾਂ ਕਿ ਹੋ ਸਕਦਾ ਕਿ ਸਰਕਾਰ ਉਸ ਐਨ ਓ ਸੀ ਨੂੰ ਲੈ ਕੇ ਅੜੰਗਾ ਪਾ ਦੇਵੇ। ਸਰਕਾਰ ਦੇ ਹੱਥ ਬਹੁਤ ਕੁਝ ਹੁੰਦਾ ਹੈ ਸੋਰ, ਬੜੀਆਂ ਫਾਰਮੈਲਿਟੀਆਂ ਐਸੀਆਂ ਹੁੰਦੀਆਂ ਨੇ ਕਿ ਜਿਹੜੀਆਂ ਜੇ ਕਰਨ ਤੇ ਆਵੇ ਸਰਕਾਰ ਤੇ ਡਨ ਵੀ ਕਰ ਦਿੰਦੀ ਹੈ, ਨਹੀਂ ਤੇ ਕਰਾਉਣ ਤੇ ਆਵੇ ਤੇ ਬਹੁਤ ਘੀਸੀਆਂ ਵੀ ਕਰਵਾ ਦਿੰਦੀ ਹੈ।
ਜੀ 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 ਇੱਧਰਲੇ ਪਾਸੇ ਮਨਜੀਤ ਜੀ ਇਹ ਕਹਿੰਦੇ ਕਿ ਕਿਤੇ ਨਾ ਹੋਵੇ ਕਿ ਬਿੱਟੂ ਸਾਹਿਬ ਜਾਣ ਕੇ ਕਾਗਜ਼ ਰੱਦ ਨਾ ਕਰਵਾ ਲੈਣ, ਕਹਿੰਦੇ
ਨਹੀਂ, ਭਾਜਪਾ ਵਾਲਿਆਂ ਕਹਿਣਾ ਕਿ ਜਾਤਾ ਕਹਾਂ ਸੋਹਣਿਆ ਵੀ ਆਪਦੀ ਬਾਈ ਵਾਈਫ ਨੂੰ ਖੜਾ ਕਰ, ਭੱਜਣ ਨਹੀਂ ਦਿੰਦੇ ਉਹ। ਭੱਜ ਕੇ ਤੇ ਤੂੰ ਉਹਨਾਂ ਕੋਲ ਗਿਆ ਤੇ ਉੱਥੋਂ ਭੱਜ ਕੇ ਕਿੱਥੋਂ ਜਾਏਗਾ, ਹਾਲੇ ਤੇ ਮੱਕਿਓਂ ਪਰਾਂ ਜਾੜਿਆ।
ਜੀ। ਉਹਨਾਂ ਨੂੰ ਸਾਰੇ ਦਾ ਆਉਂਦੇ ਨੇ ਕਿ ਜੇ ਰੱਦ ਵੀ ਕਰਾਉਣੇ ਹੁੰਦੇ, ਰੱਦ ਹੋਏ ਨੂੰ ਵੀ ਪਾਸ ਕਰਾ ਦਿੰਦੇ, ਕਹਿਣਗੇ ਕੋਈ ਨਹੀਂ ਆ ਜਾਓ ਇੱਧਰ ਆਓ।
ਹਾਂਜੀ ਹਾਂਜੀ, ਉਹ ਰੱਦ ਵੀ ਕਰਵਾ ਦਿੰਦੇ ਆ, ਹੱਦ ਵੀ ਕਰਵਾ ਦਿੰਦੇ, ਇਹ ਵੀ ਗੱਲ ਯਾਦ ਰੱਖਿਓ।
ਹਾਂ ਤੇ ਇੱਧਰ ਕਿਤੇ ਹੱਦ ਨਾ ਹੋ ਜਾਏ ਹੁਣ ਰੱਦ ਤੋਂ ਬਾਅਦ। ਜੀ ਜੀ ਤੇ ਇਹਦੇ ਨਾਲ ਹੀ ਮਿੰਟੂ ਜੀ ਇੱਕ ਵੀਰ ਦਾ ਹੋਰ ਕਮੈਂਟ ਸੀਗਾ, ਸੁਖਪ੍ਰੀਤ ਸਿੰਘ, ਇਹ ਪੁੱਛਦੇ ਪਏ ਜੀ ਬੈਂਸ ਬ੍ਰਦਰ ਦਾ ਕੀ ਬਣਿਆ ਜੀ, ਕਹਿੰਦੇ ਕਿ ਬਈ ਇਹ ਚਿੱਪ ਜੇ ਹੋ ਗਿਆ।
ਸਹੀ ਹੈ ਜੀ, ਸਹੀ। ਨਹੀਂ, ਉਹ ਤਾਂ ਚੁੱਪ ਹੋ ਗਏ ਨੇ, ਹੁਣ ਕਿਹਦੇ ਹੱਕ ਚੋਂ ਭੁਗਤਣਗੇ? ਕਿਉਂਕਿ ਦੇਖੋ ਬੈਂਸ ਬ੍ਰਦਰਸ ਦਾ ਯਾਰ ਉੱਥੇ ਆਧਾਰ ਤੇ ਹੈਗਾ ਹੀ ਆ ਨਾ, ਕੁਝ ਹਲਕਿਆਂ 'ਚ ਕਹਿ ਲਓ ਜਾਂ ਲੁਧਿਆਣੇ ਦੀ ਲੋਕ ਸਭਾ 'ਚ ਓਵਰਆਲ ਕੁਝ ਆਧਾਰ ਤੇ ਹੈ, ਕੁਝ ਵੋਟ ਬੈਂਕ ਤੇ ਹੈ, ਉਹ ਘਟਿਆ ਜਾਂ ਵਧਿਆ ਉਹ ਇੱਕ ਵੱਖਰਾ ਵਿਸ਼ਾ ਹੈ।
ਜੀ ਜੀ
ਬਿਲਕੁਲ ਉਹਨਾਂ ਦੀ ਚੁੱਪੀ ਰੜਕ ਰਹੀ ਹੈ। ਕੋਸ਼ਿਸ਼ ਕਰਾਂਗੇ ਪਰਸਨਲੀ ਫੇਰ ਕੋਈ ਰਾਬਤਾ ਹੋਇਆ ਤਾਂ ਕੀ ਉਹ ਸਮਰਥਨ ਦੇਣ ਜਾ ਰਹੇ ਆ ਕਿਸੇ ਨੂੰ, ਜਾਂ ਬਿਲਕੁਲ ਉਹ ਇਸ ਮੈਦਾਨ ਚੋਂ ਪਿੱਛੇ ਹਟ ਕੇ ਦੇਖਣਗੇ ਜਾਂ ਮੈਦਾਨ ਚ ਆਉਣਗੇ। ਕੋਸ਼ਿਸ਼ ਕਰਾਂਗੇ ਜੇ ਸੰਪਰਕ ਹੋ ਗਿਆ। ਵੈਸੇ ਉਹਨਾਂ ਦੇ ਸਮਰਥਕ ਮੇਰੇ ਨਾਲ ਤੇ ਥੋੜਾ ਨਾਰਾਜ਼ ਹੀ ਰਹਿੰਦੇ ਆ, ਪਰ ਫਿਰ ਵੀ ਟਰਾਈ ਕਰ ਲਾਂਗੇ।
ਜੀ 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 ਇਧਰਲੇ ਪਾਸੇ ਕਮੈਂਟ ਆਉਂਦੇ ਪਏ ਸੀ ਇੱਕ ਵੀਰ ਦਾ ਉੱਪਰ ਫੈਮਿਲੀ ਗਾਏ, ਇਹਨਾਂ ਦਾ ਕਮੈਂਟ ਆਇਆ, ਕਹਿੰਦੇ ਕਿ ਰਾਣਾ ਸੋਢੀ ਫਿਰੋਜ਼ਪੁਰ ਦੇ ਵਿੱਚ ਅੱਜ ਰੈਲੀ ਕੱਢ ਰਹੇ ਆ ਜੀ। ਉੱਪਰ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ, ਕਹਿੰਦੇ ਸੀ ਕਿ ਕਿਸਾਨ ਵੀ ਤਿਆਰ ਹੀ ਬੈਠੇ ਆ ਜੀ ਗਾਂਹ, ਕਹਿੰਦੇ ਕਿ ਬਾਈ ਹਾਂਜੀ ਰਾਣਾ ਸੋਢੀ ਲਈ
ਰਾਣੇ ਲਈ ਕਹਿੰਦੇ ਰਾਣਾ ਇੱਕ ਵਾਰ ਆਣਾ, ਰਾਣਾ ਇੱਕ ਵਾਰ ਆਣਾ।
ਜੀ।
ਤਾਂ ਬਿਲਕੁਲ ਰਾਣਾ ਸੋਢੀ ਬਾਰੇ ਆਪਾਂ ਕੱਲ੍ਹ ਹੀ ਲੰਮੀ ਚੌੜੀ ਗੱਲ ਕੀਤੀ ਆ ਕਿ ਰਾਣਾ ਸੋਢੀ ਖਿਡਾਰੀ ਤਾਂ ਤਗੜਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਰਾਣਾ ਸੋਢੀ ਵਾਸਤੇ ਵਿਪਤਾ ਜਿਹੜੀ ਹੈ ਇਹ ਹੈ ਕਿ ਪ੍ਰਦਰਸ਼ਨ ਹੋਣਗੇ ਪਿੰਡਾਂ ਦੇ ਵਿੱਚ, ਫਿਰੋਜ਼ਪੁਰ ਸ਼ਹਿਰੀ ਤੋਂ ਬਾਹਰ ਜਦ ਵੀ ਨਿਕਲਣਗੇ, ਦਿਹਾਤ 'ਚ ਹੀ ਆਉਣਗੇ, ਤਦ ਵੀ ਉਹ ਸਮੱਸਿਆ ਸ਼ੁਰੂ ਹੋ ਜਾਏਗੀ। ਤਾਂ ਮੇਰਾ ਮੰਨਣਾ ਇਹ ਆ ਕਿ ਰਾਣਾ ਸੋਢੀ, ਮੇਰੇ ਹੋਰ ਵੀ ਫਰੈਂਡ ਨੇ ਜਿਹੜੇ ਕਿ ਮਹਿਕਮੇ 'ਚੋਂ ਰਿਟਾਇਰ ਨੇ, ਸਾਡੇ ਤੋਂ ਵੱਡੇ ਨੇ, ਵੱਡੇ ਭਰਾ ਨੇ, ਤੇ ਪੋਲਿਟਿਕਸ ਬਾਰੇ ਵੀ ਉਹ ਬਹੁਤ ਸਮਝ ਰੱਖਦੇ ਆ। ਤੇ ਅਸੀਂ ਗੱਲਾਂ ਪਏ ਕਰਦੇ ਸਾਂ ਤਾਂ ਸਾਨੂੰ ਇਉਂ ਲੱਗਦਾ ਸੀਗਾ ਕਿ ਅਸੀਂ ਦੋਨੇ ਇੱਕ ਨੁਕਤੇ ਤੇ ਸਹਿਮਤ ਸੀਗੇ ਕਿ ਜਿਹੜਾ ਨੁਕਸਾਨ ਹੋਏਗਾ ਇਸ ਵੇਲੇ ਰਾਣਾ ਸੋਢੀ, ਉਹ ਸ਼ੇਰ ਸਿੰਘ ਘੁਬਾਇਆ ਦਾ ਵੀ ਹੋ ਸਕਦਾ। ਤਾਂ ਉਸ ਸੂਰਤ ਦੇ ਵਿੱਚ ਜਿਹੜੀ ਇਹ ਕਾਟ ਵੱਢ ਆ, ਉਹਦਾ ਫਾਇਦਾ ਜਿਹੜਾ ਉਹ ਤੀਜੇ ਨੂੰ ਮਿਲ ਸਕਦਾ। ਤੀਜਾ ਕੌਣ ਹੈ ਹੁਣ ਦੱਸਣ ਦੀ ਲੋੜ ਨਹੀਂ, ਤਾਂ ਅਗਲਾ ਕਹਿੰਦਾ ਕਿ ਪ੍ਰਮੋਟ ਕਰਦੇ ਨੇ ਕਿਸੇ ਨੂੰ। ਤਾਂ ਅਸੀਂ ਉਹ ਸੋਚ ਰਹੇ ਸੀਗੇ ਕਿ ਚਾਹੇ ਰਾਏ ਸਿੱਖ ਵੋਟ ਆ, ਚਾਹੇ ਰਾਣਾ ਸੋਢੀ ਦੇ ਆਪਣੇ ਪਰਸਨਲ ਲਿੰਕ ਨੇ ਜਿਹੜੇ ਉਸੇ ਏਰੀਏ ਦੇ ਵਿੱਚ ਜਿੱਥੇ ਸ਼ੇਰ ਸਿੰਘ ਘੁਬਾਇਆ ਦੀ ਵੀ ਅੱਛੀ ਪਕੜ ਆ, ਤਾਂ ਜੇ ਆਪੋ ਵਿੱਚ ਦੀ ਇਹ ਵੋਟ ਕੱਟਦੇ ਆ ਇੱਕ ਦੂਜੇ ਦੀ, ਤਾਂ ਤੀਜੇ ਨੂੰ ਬਹੁਤ ਸ਼ਾਨਦਾਰ ਢੰਗ ਨਾਲ ਫਾਇਦਾ ਹੋ ਸਕਦਾ।
ਜੀ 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 ਕਰਮ ਸਿੰਘ ਜੀ ਇਹ ਕਮੈਂਟ ਕਰਦੇ ਪਏ ਮਿੰਟੂ ਜੀ, ਕਹਿੰਦੇ ਸੀ ਕਿ ਉਹਨਾਂ ਦੇ ਘਰ ਦੇ ਕੋਲ ਹੀ ਰਹਿਣਾ ਜੀ ਮੈਂ, ਸ਼ਾਇਦ ਬੈਂਸ ਸਾਹਿਬ ਦੀ ਗੱਲ ਕਰਦੇ ਪਏ, ਕਹਿੰਦੇ ਕਿ ਬੀਜੇਪੀ ਨਾਲ ਗੱਲ ਹੋ ਗਈ ਜੀ ਉਹਨਾਂ ਦੀ, ਕਹਿੰਦੇ ਕਿ
ਹੋ ਸਕਦਾ ਬਾਈ, ਹੋ ਸਕਦਾ, ਤਾਂ ਹੀ ਚੁੱਪ ਆ, ਨਹੀਂ ਤਾਂ ਹੁਣ ਤੱਕ ਤਾਂ ਫਿਰ ਕਾਰਵਾਈ ਸ਼ੁਰੂ ਕਰ ਦਿੰਦੇ।
ਜੀ ਹਾਂ ਬਿਲਕੁਲ, ਕਿਉਂਕਿ ਵਿਰਾਸਤ ਨਾਮ ਤੋਂ ਇੱਕ ਆਈਡੀ ਉੱਪਰ ਉਹ ਕਹਿੰਦੇ ਸੀ ਕਿ ਬਈ ਇਹਨਾਂ ਦੀ ਵੋਟ ਬਹੁਤ ਇਹਨਾਂ ਪਿੱਛੇ, ਕਹਿੰਦੇ ਕਿ ਵਿਰਾਸਤ ਪੰਜਾਬ।
ਨਹੀਂ, ਇਹ ਤੇ ਹੈ, ਇਹ ਗੱਲ ਤੇ ਮੈਂ ਵੀ ਮੰਨਦਾ ਜੀ, ਤਸਲੀਮ ਕਰਦਾ ਮੈਂ ਇਸ ਨੂੰ ਕਿ ਬਈ ਇਹਨਾਂ ਦਾ ਆਧਾਰ ਹੈਗਾ।
ਜੀ ਜੀ।
ਬੈਂਸ ਬ੍ਰਦਰਸ ਨੂੰ ਉੱਥੇ ਕੰਮ ਕਰਦਿਆਂ ਵੀ ਤੇ ਕਿੰਨਾ ਟਾਈਮ ਹੋ ਗਿਆ ਨਾ, ਇਹ ਵੀ ਤੇ ਵੇਖੋ।
ਜੀ।
ਰਾਜਨੀਤਿਕ ਪਾਰੀ ਕੋਈ ਅੱਜ ਕੱਲ੍ਹ ਦੀ ਤੇ ਹੈ ਨਹੀਂ ਗੀ, ਬਹੁਤ ਲੰਬਾ ਸਮਾਂ ਹੋ ਗਿਆ ਉਹਨਾਂ ਨੂੰ, ਮਤਲਬ ਕਿ ਕਹਿ ਲਓ ਕਿ ਬਹੁਤ ਘੱਟ ਉਮਰ ਦੇ ਵਿੱਚ ਉਹਨਾਂ ਨੇ ਸਿਆਸੀ ਜੀਵਨ ਸ਼ੁਰੂ ਕੀਤਾ ਸੀ ਆਪਣਾ।
ਜੀ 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 ਜੀ
ਇਸ ਕਰਕੇ ਆਧਾਰ ਹੈਗਾ, ਉਹ ਲੋਕਾਂ ਦੇ ਨਾਲ ਖੜਦੇ ਵੀ ਰਹੇ, ਆਪਣੇ ਸਪੋਰਟਰਾਂ ਨਾਲ ਖੜਦੇ ਵੀ ਰਹੇ, ਲੜਦੇ ਵੀ ਰਹੇ, ਅੜਦੇ ਵੀ ਰਹੇ, ਸਭ ਕੁਛ ਹੀ ਹੈ।
ਜੀ ਜੀ ਜੀ
ਤਾਂ ਆਧਾਰ ਤਾਂ ਫਿਰ ਬਣਦਾ ਹੀ ਹੈ ਨਾ।
ਜੀ ਜੀ ਜੀ।